ਜਿਹੜੇ ਬਾਈ ਜੀ ਹੁਣ ਇਹ ਬਾਜੀ ਆਪਾਂ ਤਿਆਰ ਕਰਦੇ ਆ, ਚੇਲਾ ਬੰਦਾ ਕਬੂਤਰ ਲੈਣ ਲਈ ਬਣਦਾ ਵੀ ਹਾਂ ਇਹਦੇ ਕੋਲ ਵਧੀਆ ਕਬੂਤਰ ਉੜਦੇ ਆ, ਜਾਂ ਕੋਈ ਉਹਦੇ 'ਚ ਹੋਰ ਵੀ ਰਾਜ ਹੁੰਦੇ ਆ?
ਉਹ ਰਾਜ ਤਾਂ ਮਤਲਬ ਸਿੱਧੀ ਫੇਰ ਉਹੀ ਗੱਲ ਆ ਗਈ ਵੀ ਜੇ ਕੱਲ੍ਹ ਨੂੰ ਮੈਂ ਵੀ ਪੈਸੇ ਜਿੱਤਾਂ, ਮੈਂ ਵੀ ਇਹੋ ਜਿਹਾ ਨਾਂ ਕਮਾਵਾਂ, ਠੀਕ ਆ। ਕਬੂਤਰ ਵੀ ਹੁਣ ਆਇਆ ਵੀ ਚਲੋ ਕਬੂਤਰਾਂ ਨੂੰ ਵੀ ਬੰਦੇ ਅਗਲੇ, ਇਹ ਤਾਂ ਅਗਲੇ ਦਾ ਮਾਈਂਡ ਸੈਟ ਆ ਵੀ ਤੁਹਾਡਾ ਦਿਮਾਗ 'ਚ ਕੀ ਕਹਿੰਦਾ। ਹੁਣ ਬਾਈ ਬਾਈ ਦਾ ਮੈਂ ਚੇਲਾ ਬਣਿਆ, ਮੇਰਾ ਖਿਆਲ ਜੇ ਮੈਂ ਅੱਜ ਕਬੂਤਰ ਗਿਣਨੇ ਹੁਣ ਬਾਈ ਤੋਂ, ਠੀਕ ਆ, ਇਹ ਔਨ ਰਿਕਾਰਡ ਕਹਿਣਾ, ਵੀਹ ਕਬੂਤਰ ਲਿਆ ਹੂੰ ਮੈਂ, ਕਦੇ ਕਿਸੇ ਖੁੱਡੇ 'ਚ ਜਾ ਕੇ ਉਂਗਲੀ ਧਰੀ ਵੀ ਮੈਨੂੰ ਆਹ ਕਬੂਤਰ ਚਾਹੀਦਾ।
ਹਾਂਜੀ,
ਜ਼ਿਆਦਾ ਲੋਕਾਂ ਨੂੰ ਹੁੰਦਾ ਵੀ ਆਹ ਫਲਾਨਾ ਹੀ ਫੜਨਾ।
ਉਹਨਾਂ ਦੇ ਕਹਿੰਦੇ ਬਾਈ ਜੀ ਕਬੂਤਰ ਬਈ ਬਹੁਤ, ਜਿਵੇਂ ਆਪਾਂ ਨਾ ਕੋਈ ਬੰਦਾ ਕਹਿ ਦਈਏ ਵੀ ਆ ਚਿਹਰੇ ਤੋਂ ਮੁਰਝਾਇਆ ਜੇ ਆਉਂਦਾ, ਜਿਵੇਂ ਹੁਣ ਪੈਂਕਾ ਬਾਈ ਸੁਸਤ ਬੈਠਾ, ਚਿਹਰਿਆਂ ਤੇ ਰੌਣਕਾਂ ਬਾਕੀ ਬੰਦਿਆਂ ਦੇ, ਤੇ ਉਹਦੇ ਕਹਿੰਦੇ ਕਬੂਤਰ ਥੋੜੇ ਜਿਹੇ ਐ ਬਈ ਜੋਸ਼ ਨਾਲ ਵੀ ਹਾਂ ਐ ਜਾਂਦੇ ਜੋਸ਼ ਨਾਲ।
ਉਹ ਉਹ ਤਾਂ ਸਾਂਭ ਸੰਭਾਲ ਤੇ ਮਤਲਬ ਸਾਂਭ ਸੰਭਾਲੀ ਹੋ ਗਈ ਨਾ ਉਹਨਾਂ ਦੀ ਪ੍ਰੋਪਰ।
ਨਹੀਂ ਉੱਡਣ ਦੀ ਤਾਂ ਜੋਸ਼ ਆ, ਇੱਕ ਇੱਕ ਸਲੋ ਉੱਡ ਰਿਹਾ, ਇੱਕ ਪੂਰਾ ਜੋਸ਼ ਨਾਲ ਬਈ।
ਜੋ ਜਿਹੜਾ ਭੱਜਿਆ ਫਿਰ ਉਹ ਜਿੱਤਦਾ ਵੀ ਨਹੀਂ, ਉੱਡੂ ਤਾਂ ਜਿਹੜਾ ਐਨ ਵਧੀਆ ਟਿਕ ਕੇ ਉੱਡੂ ਉਹੀ ਜਿੱਤੂਗਾ।
ਇਹ ਵੀ ਹੈਗੀ ਗੱਲ।
ਹਾਂ, ਜੇ ਹੁਣ ਸਾਰੀ ਦਿਹਾੜੀ ਭੱਜੇ ਹੀ ਫਿਰੀ ਜਾਊ, ਕਿੰਨਾ ਕੁ ਭੱਜ ਲੂ ਉਹ? ਅਸੀਂ ਬਾਜੀ ਛੱਡਦੇ ਆ ਕਈ ਵਾਰੀ, ਆਪਾਂ ਸਾਡੇ ਬੰਦੇ ਹੀ ਫੋਨ ਕਰਦੇ ਬਾਈ ਤੇਜ਼ ਹੀ ਬਾਹਲਾ ਫਿਰਦਾ, ਉਹ ਤੇਜ਼ ਵਾਲਾ ਆਪਦਾ ਪੈਟਰੋਲ ਫੂਕ ਕੇ ਫਿਰ ਬਹਿ ਜਾਂਦਾ।
ਨਹੀਂ ਉਹ ਤਾਂ
ਜਿਹੜਾ ਟਿਕ ਕੇ ਉੱਡੂ, ਖੜ ਕੇ ਉੱਡੂ, ਠੀਕ ਨਹੀਂ, ਸਲੋ, ਮਤਲਬ ਜੇ ਹੁਣ ਐਂ ਐਂ ਕਰੀ ਗਿਆ, ਠੀਕ ਆ, ਉਹ ਆਪੇ ਥੱਕ ਵੀ ਜਾਊਗਾ ਨਾ ਫਿਰ।
ਅੱਛਾ, ਉਹ ਨਹੀਂ, ਉਹ ਜਦੋਂ ਬਾਜੀ ਸਿਰੇ ਤੇ ਫਸੀ ਹੁੰਦੀ ਆ, ਉਹ ਕਈ ਬੰਦਿਆਂ ਦੇ ਮਾਈਂਡ 'ਚ ਹੁੰਦਾ ਵੀ ਸਾਡਾ ਤਾਂ ਵਧੀਆ ਤੇਜ਼ ਫਿਰਦਾ ਆ ਬਈ ਹੌਲੀ ਹੌਲੀ।
ਇਹ ਜਾਨ ਇਹ ਜਾਨਵਰ ਆ, ਐਂ ਨਹੀਂ ਪੈਂਦਾ ਪਤਾ ਲੱਗਦਾ, ਠੀਕ ਆ, ਵੀ ਗੇੜੇ ਉਸੇ ਗੇੜੇ ਹੀ ਬਹਿ ਜਾਣ ਸੌ ਪਰਸੈਂਟ।
ਇਹ ਇਹ ਗੱਲ ਤਾਂ ਪੱਕੀ ਆ ਵੀ।
ਮੈਂ ਤੈਨੂੰ ਦੱਸ ਹੀ ਦਿੰਦਾ, ਪਿਛਲੇ ਤੋਂ ਪਿਛਲੇ ਸਾਲ ਦੀ ਗੱਲ, ਆਪਾਂ ਕਾਲੀ ਚੀਨੀ ਕਬੂਤਰੀ ਬੁਰਜ ਹਰਜੀਤ ਸਿੰਘ ਛੱਡੀ ਹੋਈ।
ਅੱਛਾ ਜੀ,
ਹੁਣ ਮੈਂ ਦੇਖਦਾ ਸੀ ਤੇਰਾ ਲਾਈਵ, ਕਦੇ ਦੋ ਰਹਿ ਗਏ ਆਪਣੀ ਵਿੱਚ ਬਣਾਓ ਬੋਲੇ, ਇੱਕ ਦੂਜੇ ਦਾ ਬੋਲੇ, ਕਦੇ ਤਿੰਨ ਹੋ ਜਾਣ, ਕਦੇ ਦੋ ਹੋ ਜਾਣ।
ਅੱਛਾ ਜੀ,
ਮੇਰੀ ਆਦਤ ਆ, ਮੈਂ ਕਦੇ ਬਾਜੀ ਤੇ ਬਾਜੀ ਜਾਣ, ਕੱਲ੍ਹ ਨੂੰ ਪੰਜ ਕਬੂਤਰ ਛੱਡਣੇ ਆਪਾਂ।
ਅੱਛਾ ਜੀ,
ਮੈਂ ਸਾਰੀ ਦਿਹਾੜੀ ਸਵੇਰੇ ਭੇਜਤੇ, ਮੈਂ ਨਹੀਂ ਕਦੇ ਪੁੱਛਿਆ ਵੀ ਕੀ ਆ। ਉਹਨਾਂ ਨੂੰ ਇਹ ਕਿਹਾ ਜੇ ਬਹਿ ਗਿਆ ਨਿਕਲ ਗਿਆ ਮੈਨੂੰ ਫੋਨ ਕਰ ਦਿਓ। ਵਾਰੀ ਵਾਰੀ ਮੈਂ ਫੋਨ ਨਹੀਂ ਕਰਿਆ, ਮੇਰੇ ਬੰਦਿਆਂ ਨੂੰ ਸਾਰਿਆਂ ਨੂੰ ਪਤਾ। ਮੈਨੂੰ ਸੋਨੀ ਦਾ ਫੋਨ ਆ ਗਿਆ, ਦੋ ਤਿੰਨ ਰਹਿ ਗਏ, ਸੋਨੀ ਦਾ ਫੋਨ ਆ ਗਿਆ, ਬਾਈ ਕਹਿੰਦਾ ਬਾਹਲੀ ਚੰਗੀ ਫਿਰਦੀ।
ਹੂੰ ਹੂੰ
ਹਜੇ ਉਹ ਕਹਿੰਦਾ ਸੀ, ਇੱਕ ਦੋ ਬੰਦਿਆਂ ਨੇ ਉਹਨੂੰ ਸਾਂਝੀ ਲਈ ਵੀ ਕਿਹਾ, ਠੀਕ ਹੈ, ਉਹਨੂੰ ਐਸੀ ਵੀ ਬਾਹਲੀ ਚੰਗੀ ਫਿਰਦੀ।
ਅੱਛਾ ਅੱਛਾ,
ਮੇਰੇ ਨਾਲ ਜੇ ਉਹ ਗੱਲ ਕਰਦਾ ਸੀ, ਕਰਦਾ ਕਰਦਾ ਉਸੇ ਸਕਿੰਟ 'ਚ ਮੈਨੂੰ ਕਹਿੰਦਾ ਗਵਰਨਮੈਂਟ ਤੇ ਬਹਿ ਗਈ। ਮੇਰੇ ਨਾਲ ਹੋਈ ਆ, ਇੱਕ ਸਕਿੰਟ 'ਚ ਹੀ ਗੱਲ ਕਰਦੇ ਆਏ, ਹਜੇ ਪਹਿਲੀ ਵਾਰੀ ਫੋਨ ਲਾਇਆ ਸਾਰੀ ਦਿਹਾੜੀ 'ਚ।
ਬਸ ਨਹੀਂ। ਹੂੰ ਅੱਛਾ ਜੀ,
ਮੈਨੂੰ ਕਹਿੰਦਾ, ਕਿਉਂਕਿ ਮੈਂ ਉਹ 'ਚ ਦੇਖਦਾ ਹੀ ਮੈਨੂੰ ਵੀ ਸੀ ਵੀ ਚੱਲ ਕੋਈ ਨਹੀਂ, ਕਬੂਤਰੀ ਵੀ ਚੰਗੀ ਸੀ, ਠੀਕ ਹੈ। ਇਹ ਕੋਈ ਤੁਰਿਆ ਜਾਂਦਾ ਵੀ ਬਹਿ ਜਾਂਦਾ, ਇਹਨਾਂ ਦਾ ਕੋਈ ਨਹੀਂ ਹੈ।
ਅੱਛਾ ਜੀ,
ਹਾਂ, ਇਹ ਜੇ ਆਪਾਂ ਉੱਡਦੇ ਕਬੂਤਰ ਦੇ ਪੱਲੇ ਦੇਖ ਕੇ ਕਹੀਏ ਵੀ ਬਾਹਲਾ ਚੰਗਾ ਉੱਚਾ, ਕਈ ਵਾਰੀ ਆ ਕੇ ਥੱਲੇ ਬਹਿ ਜਾਂਦਾ। ਆਪਾਂ ਜਿੱਤੇ ਆ ਬਾਜੀ ਉੱਚੇ ਵਾਲਿਆਂ ਨੇ ਵੀ ਚੰਗੇ ਚੰਗੇ ਨੇ,
ਅੱਛਾ ਬਾਈ ਜੀ, ਇਹ ਜਿਹੜੇ ਆ ਆ ਤੁਹਾਡੇ ਕੋਲ ਇੱਕ ਨੀਲਾ ਕਬੂਤਰ ਆ, ਨੀਲੀ ਆ, ਇਹ ਜਿਹੜੇ ਨੀਲੇ ਬਹੁਤ ਘੱਟ ਜਿੱਤਦੇ ਆ ਜੀ।
ਠੀਕ ਹੈ। ਹਾਂ, ਨੀਲੀ ਆ, ਜੜਾਹਾਂ ਜਿੱਤੀ ਹੋਈ ਹੈ। ਜਿਹੜੇ ਬਾਈ ਉਹਨੇ ਜਿੱਤਦੇ ਆ, ਜਿਹੜਾ ਨਸਲ ਦਾ ਨਹੀਂ ਜਿੱਤੀ ਹੋਈ ਹੈ, ਫਿਰ ਜੜਾਹਾਂ ਜਿੱਤੀ ਹੋਈ ਹੈ, ਨਾਲੇ ਜੜਾਹਾਂ ਪਿੰਡ ਵੀ ਕੋਈ ਨਹੀਂ।
ਚਲੋ ਨਹੀਂ ਆਮ ਤਾਂ ਬਾਜੀਆਂ ਤੇ।
ਨੀਲੇ ਦੇ ਮਤਲਬ ਉਹ ਇੱਕ ਰੁਝਾਨ ਸਾਡਾ ਬਣਿਆ ਹੋਇਆ ਵੀ ਜਿਹੜਾ ਕਾਲਾ ਰੰਗ ਹੈ, ਚਾਹੇ ਮੇਰਾ ਹੀ ਹੈ, ਕਹਿੰਦੇ ਗਰਮੀ ਵੱਧ ਮੰਨਦਾ,
ਹਾਂਜੀ ਹਾਂਜੀ ਹਾਂਜੀ, ਨਹੀਂ, ਕਾਲਾ ਤਾਂ ਊਂ ਅਗਲਾ ਕਹਿੰਦਾ ਇਹਨੂੰ ਕੀ ਗਰਮੀ ਲੱਗਣੀ, ਕਾਲਾ ਤਾਂ ਉਹ ਕੈੜਾ ਮੰਨਦੇ ਆ, ਪੈਂਕੇ ਵਰਗੇ ਤਾਂ ਲਾਲੀ ਚੱਕੀ ਜਾਂਦੇ, ਅਗਲਾ ਕਹਿੰਦਾ ਕਾਲਾ ਜੀ।
ਪਰ ਸੁਣ ਲਾ, ਨਹੀਂ ਨਹੀਂ ਮਤਲਬ ਇਹ ਇੱਕ ਧਾਰਨਾ ਬਣੀ ਹੋਈ ਆ ਸਾਡੇ 'ਚ।
ਅੱਛਾ ਜੀ।
ਹਾਂ, ਮਤਲਬ ਵੀ ਜਿਹੜਾ ਕਈ ਬੰਦੇ ਖਿਡਾਰੀ ਬੰਦੇ ਵੀ ਗੱਲ ਕਰਦੇ ਆ ਇਹ, ਮਤਲਬ ਵੀ ਕਾਲਾ ਰੰਗ ਆ ਜਿਹੜਾ ਇਹਨੂੰ ਗਰਮੀ ਵੱਧ ਪੈਂਦੀ ਆ, ਕਿਉਂ ਪੈਂਦੀ ਆ ਮੈਨੂੰ ਨਹੀਂ ਪਤਾ, ਸੂਰਜ ਤਾਂ ਇੱਕੋ ਹੀ ਹੁੰਦਾ, ਪਰ ਕਰਦੇ ਆ ਬੰਦੇ।
ਜੀ
ਜਿਹੜਾ ਅਸਲ ਖਿਡਾਰੀ ਆ ਉਹ ਉਹਦੇ ਪਿੰਡੇ ਤੇ ਕਲਫ ਵੀ ਨਹੀਂ ਲਾਉਂਦਾ,
ਹਾਂਜੀ। ਅੱਛਾ, ਉਹ ਉਹ ਵੀ ਰੰਗ ਦਾ ਵੀ ਜਾਣੀ ਉਹ ਕਲਫ ਵਾਲਾ।
ਮਤਲਬ ਉਹ ਕਲਫ ਤਾਂ ਮਤਲਬ ਵੀ ਕਾਲਾ ਹੋ ਜਾਊਗਾ, ਉਹਨੂੰ ਉਹਨੂੰ ਗਰਮੀ ਲੱਗੂ, ਜਿਵੇਂ ਘੰਡ ਤੇ ਛਾਤੀ ਤੇ ਜੇ ਲਾਉਣਾ ਤਾਂ ਹੁਣ ਮੇਰੇ ਜ਼ਿਆਦਾ ਟੂਸਿਆਂ ਟਾਸਿਆਂ ਦੇ ਪੂਛ ਤੇ ਕਾਲਾ ਹੁੰਦਾ ਆਪਣੇ, ਠੀਕ ਆ।
ਅੱਛਾ, ਤੁਹਾਡੀ ਗੱਲ ਵਿਚਾਲੇ ਆ
ਇਹ ਮਤਲਬ ਧਾਰਨਾ ਹੀ ਬਣੀ ਆ ਸਾਡੀ।
ਬਾਈ ਜੀ, ਰੰਗ ਲਾਉਣ ਨਾਲ ਚਲੋ ਜਿਹੜੇ ਨਵੇਂ ਨਵੇਂ ਮੁੰਡੇ ਲੱਗਦੇ ਆ, ਰੰਗ ਜਿਹਨਾਂ ਦੇ ਸਾਰੇ ਰੰਗੇ ਹੁੰਦੇ ਆ, ਉਹ ਗਲਤ ਆ ਕਿ
ਹੁਣ ਆਹ ਰੱਤੇ ਆ ਉਹਨੇ ਸਾਰੇ ਨਹੀਂ, ਮਤਲਬ ਅਗਲਾ ਕਹਿੰਦਾ ਰੌਲਾ ਨਾ ਪਵੇ, ਜਿਵੇਂ ਕਈ ਬੰਦੇ ਇੰਨਾ ਕੀ ਰੰਗ ਉਹਨਾਂ ਨੇ, ਰੰਗ ਕਿਹੜਾ ਕੋਈ ਭਾਰ ਤਾਂ ਹੈ ਹੀ ਨਹੀਂ ਉਹਦਾ, ਅਲਕੋਹਲ ਪਾ ਕੇ ਲਾਉਂਦੇ ਆ, ਉਹ ਤਾਂ ਮਾੜਾ ਜਿਹਾ ਲਾਇਆ ਜਦੀ ਸੁੱਕ ਜਾਂਦਾ।
ਨਹੀਂ? ਉਹ ਕੋਈ ਉਹ ਵਜਨ ਦਾ ਜਾਂ ਕੋਈ ਰੰਗ ਦਾ ਕੋਈ ਫਰਕ ਪੈਂਦਾ? ਅੱਛਾ
ਹੁਣ ਆਪਣੇ ਯਾਰ ਜਿਹੜੇ ਰੱਤੇ ਨੇ, ਜਿਹੜੇ ਆਹ ਰੰਗ ਦੇ ਕਬੂਤਰ ਪਤਾ ਹੀ ਨਹੀਂ ਕਿੰਨੇ ਕੁ ਜਿੱਤੇ ਨੇ।
ਹਾਂਜੀ। ਰੱਤੇ
ਹਾਂ, ਅਗਲਾ ਕਹਿੰਦਾ ਅੱਜ ਵੀ ਬੰਦੇ ਗੱਲਾਂ ਕਰਦੇ, ਅਗਲਾ ਕਹਿੰਦਾ ਰੱਤੇ ਕਿੱਧਰ ਗਏ ਬਾਈ, ਇਹਨੂੰ ਰੱਤੇ ਕਹਿ ਦਿੰਦੇ ਨੇ।
ਇਹ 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 ਬਰੀਡ ਉਹ।
ਮਤਲਬ ਫਿਰ ਉਹੀ ਆ ਗਈ, ਇਹ 'ਚ ਇਹ 'ਚ ਵੱਡਾ ਚੀਨਾ ਆ ਗਿਆ, ਤਾਰੀਕਾ ਚੀਨਾ ਵਾਹਵਾ ਮਸ਼ਹੂਰ ਹੋਇਆ ਇੱਕ ਬੇਗੇ ਵਾਲੇ 'ਚ, ਜਿਹੜਾ ਬੇਗੇ ਵਾਲਾ ਕਬੂਤਰ ਬੇਗੇ ਉੱਡਿਆ ਸੀ, ਲਹਿਰੇ ਬੇਗੇ,
ਅੱਛਾ ਜੀ। ਅੱਛਾ ਜੀ।
ਲਹਿਰੇ ਬੇਗੇ ਵਾਲੇ ਚਾਰ ਭੈਣ ਭਾਈ ਸੀ, ਚਾਰੇ ਬਾਜ਼ੀਆਂ ਜਿੱਤੇ ਸੀ ਉਹ।
ਚਾਰੇ ਜਿੱਤੇ,
ਹਾਂ, ਜਿਹੜੇ ਮੇਰੇ ਕੋਲੇ ਰੱਤੇ ਉੱਡੇ ਉਹਦੇ ਭਾਈ ਦੇ ਹੀ ਗਾਹਾਂ ਪੱਠੇ ਸੀ, ਉਹ ਰੱਤੇ ਉਹੀ ਉੱਡੇ ਆਪਣੇ।
ਉਹ ਵੀ ਉੱਡੇ। ਅੱਛਾ
ਜੇ ਚਿੱਟਾ ਕੱਢਿਆ, ਕਾਲੀਆਂ ਦਾ ਕੱਢਿਆ, ਰੱਤਾ ਕੱਢਿਆ ਤਾਂ ਉਹਨਾਂ ਨੇ ਰੱਤਾ ਦੋ ਹੀ ਰੰਗ ਕੱਢੇ, ਸਾਰੇ ਜਿੱਤੇ, ਕੋਈ ਚੱਕਰ ਨਹੀਂ। ਇਹ ਤਾਂ ਬਣੀ ਹੋਈ ਧਾਰਨਾ ਬਣਾਈ ਹੈ ਸਾਡੀ ਵੀ ਰੱਤਾ ਨਹੀਂ ਜਿੱਤਦਾ, ਜਿੱਤੇ ਆਪਣੇ ਤਾਂ ਜਿੱਤੇ, ਚੰਗੀਆਂ ਬਾਜ਼ੀਆਂ ਜਿੱਤੇ, ਗਰਮੀ 'ਚ ਜਿੱਤੇ, ਡੇਢ ਡੇਢ ਵਜੇ ਦੋ ਦੋ ਵੀ ਇਕੱਲੇ ਰਹੇ।
ਜਿੱਤੇ। ਅੱਛਾ, ਜਿਹੜੇ ਹੁਣ ਬਾਈ ਜੀ ਤੁਸੀਂ ਤਿਆਰ ਕਰਦੇ ਹੋ, ਜਾਨਵਰ ਤਿਆਰ ਕਰਦੇ ਹੋ, ਬੰਦਾ ਗੁਰੂ ਧਾਰਦਾ ਵਾ, ਚਲੋ ਨਵੇਂ ਆ, ਹਰੇਕ ਬੰਦੇ ਨੇ ਕਈ ਗੁਰੂ ਧਾਰਨ ਦੀ, ਕਿਉਂਕਿ ਹੁਣ ਪੰਜ ਲੱਖ ਸੱਤ ਲੱਖ ਗੱਡੀ ਵੀ ਕਹਿੰਦੇ ਦਿੱਤੀ ਆ ਤੁਸੀਂ, ਚਲੋ ਪ੍ਰਮਾਤਮਾ ਦੀ ਕਿਰਪਾ, ਬਾਕੀ ਤਾਂ ਕਰਮ ਵੀ ਵਰਦਾ, ਜਿਵੇਂ ਤੁਸੀਂ ਦੱਸਿਆ ਵੀ ਗੁੰਮਟ ਤੇ ਬਹਿ ਗਈ ਚੰਗੀ ਫਿਰਦੀ ਸੀ ਤੇ ਨਹੀਂ ਜਿੱਤ ਕਰਮਾ ਸੀ, ਹਾਂ ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਹੂੰ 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 ਹਾਂ ਚਲੋ, ਹਾਂ ਦਿੱਤੀਆਂ ਨੇ, ਹਾਂ ਨਹੀਂ ਫਿਰ ਤਾਂ ਬਹਿ ਜਾਂਦੇ। ਹਾਂ ਨਹੀਂ
ਜਿਹੜੇ ਵਿਚਾਰੇ ਕੋਈ ਨਵੇਂ ਆ, ਕਈ ਵਿਚਾਰਿਆਂ ਨੇ ਰੱਖਿਆ, ਜਿਵੇਂ ਕੋਈਆਂ ਨੇ ਚੋਰੀ ਰੱਖਿਆ, ਬਾਜੀ ਛੱਡਣਾ ਚਾਹੁੰਦਾ, ਉਹ ਕਿਵੇਂ ਪ੍ਰੈਕਟਿਸ ਕਰਾਉਣ ਤੇ ਕਿਵੇਂ ਉਹਨੂੰ ਮਾੜੀ ਮੋਟੀ ਖੁਰਾਕ ਜਿਹੜੀ ਵੀ ਸਹੀ?
ਪ੍ਰੈਕਟਿਸ ਤਾਂ ਜੀ ਜਦੋਂ ਆਪਾਂ ਸਵੇਰੇ ਕਬੂਤਰ ਛੱਡਤਾ, ਠੀਕ ਆ, ਉਹਦੀ ਜ਼ਿਆਦਾ ਤਾਂ ਇਹ ਆ ਵੀ ਛਤਰੀ ਸਵੇਰੇ ਹੀ ਖੜੀ ਕਰੋ ਮਿੱਤਰੋ, ਚਾਹੇ ਉਹ ਘੰਟਾ ਲਾ ਕੇ ਆਵੇ, ਚਾਹੇ ਦੋ ਲਾਵੇ, ਚਾਹੇ ਪੰਜ ਵਜੇ ਤੇ ਆਵੇ, ਠੀਕ ਆ, ਉਹ ਕਬੂਤਰ ਤੇ ਡਿਪੈਂਡ ਰਹਿਣਾ ਚਾਹੀਦਾ ਉਹਨੂੰ।
ਹਾਂਜੀ। ਅੱਛਾ। ਅੱਛਾ ਜੀ। ਆਪਦੀ ਮਰਜ਼ੀ ਨਾਲ ਜਿੰਨਾ ਕੁੱਟਣਾ ਵੀ ਮੈਂ ਘਰੇ
ਹਾਂ ਵੀ ਛੱਤ ਕਈ ਬੰਦੇ ਹੁਣ ਘਰੇ ਅਗਲਾ ਕਹਿੰਦਾ ਮੇਰਾ ਫਲਾਨੇ ਦਾ ਫਿਰਦਾ, ਮੇਰਾ ਬਹਿ ਗਿਆ, ਅਗਲਾ ਕਹੂ ਮੇਰਾ ਸਾਜਰੇ ਪੈ ਗਿਆ, ਇਹ ਕੋਈ ਫਰਕ ਨਹੀਂ। ਆਪਣਾ ਇੱਕ ਇੱਕ ਘੰਟਾ ਉੱਡਿਆ ਹੋਇਆ ਕਬੂਤਰ ਵੀ ਬਾਜੀ ਜਿੱਤੇ।
ਇੱਕ ਘੰਟਾ।
ਹਾਂ, ਸੱਤ ਤੋਂ ਸੱਤ ਵੀ ਕਰੇ ਹੋਏ ਆ ਕਬੂਤਰਾਂ ਨੇ,
ਅੱਛਾ, ਕੋਈ ਬਹੁਤਾ ਜਿਵੇਂ ਪਿੰਡ ਤੁਹਾਨੂੰ ਬਹੁਤ ਮਾਣ ਆ ਬਈ ਪਿੰਡ ਉਹ ਬਾਹਰ ਜਾ ਕੇ ਉੱਡਿਆ ਨਾ ਹੋਵੇ,
ਉਹ ਜ਼ਿਆਦਾ ਘਟਦਾ
ਇਹ ਫਰਕ ਆ?
ਫਰਕ।
ਤੁਹਾਡੀ ਚੰਗੀ ਬਰੀਡ ਆ, ਇੱਕ ਨੂੰ ਤੁਸੀਂ ਘੱਟ ਅਡਾਇਆ, ਇੱਕ ਨੂੰ ਵੱਧ ਅਡਾਇਆ, ਉਸੇ ਨਸਲ ਉਹੀ ਉਹ ਨੁਕਸਾਨ ਹੋਇਆ।
ਉੱਡਦੇ ਨੇ। ਇਹ ਫਿਰ ਡਿਪੈਂਡ ਉਹ ਤੇ ਖੇਡ ਤੇ ਹੀ ਆ ਜਾਂਦੀ ਹੈ ਗੱਲ ਇਹ। ਜੇ ਮੈਂ ਇਹਦੇ ਤੇ ਔਨ ਰਿਕਾਰਡ ਕਰ ਦਿੰਦਾ ਕੋਈ ਚੱਕਰ ਨਹੀਂ, ਮਤਲਬ ਉਹ ਗੱਲ ਕਰਦਾ ਵੀ ਤੁਸੀਂ ਇਹ ਲਾਓ ਵੀ ਐਨਰਜੀ ਹੈ।
ਚਲੋ ਮਾੜਾ ਮੋਟਾ ਤਾਂ ਜੀ ਫੋਟੋ ਲੋਕ ਸੁਣਨਾ ਚਾਹੁੰਦੇ ਆ। ਹਾਂਜੀ।
ਇੱਕ ਬੰਦਾ ਗਿਆਰਾਂ ਵਜੇ ਬਹਿ ਗਿਆ ਆ ਕੇ ਕਮਰੇ 'ਚ,
ਅੱਛਾ ਜੀ।
ਇੱਕ ਛੇ ਵਜੇ ਸੀ ਫਿਰੀ ਜਾਂਦਾ।
ਹਾਂਜੀ।
ਐਨਰਜੀ ਗਿਆਰਾਂ ਵਾਲੇ 'ਚ ਨੇ ਟਾਈਮ ਨਾਲ ਬਦਾਮ ਖਾਣੇ ਆ, ਹਜਮ ਵੀ ਟਾਈਮ ਨਾਲ ਕਰ ਲੈਂਦੇ। ਜਿਹੜਾ ਛੇ ਵਜੇ ਆਉਣਾ ਉਹਨੇ ਜਮੇ ਫੋਕਾ ਰਹਿ ਕੇ ਆਉਣਾ ਵੀ ਖਤਮ ਕਰਕੇ ਆਪਦੇ ਆਪ ਨੂੰ, ਠੀਕ ਆ।
ਅੱਛਾ ਜੀ।
ਜਿੰਨੇ ਕੁ ਉਹਨੇ ਬਦਾਮ ਖਾਣੇ ਆ, ਤੀਜੇ ਦਿਨ ਅਸੀਂ ਫੇਰ ਵਾਰੀ ਛੱਡ ਦੇਣਾ, ਉਹ ਇੱਕ ਦਿਨ ਛੱਡ ਕੇ ਉਹ ਘਰੇ ਹੀ ਐਨਰਜੀ ਆਪਦੀ ਵੇਸਟ ਕਰੀ ਜਾਂਦਾ।
ਅੱਛਾ ਜੀ।
ਮੈਂ ਜ਼ਿਆਦੇ ਜਿੰਨੇ ਮੇਰੀ ਜਾਣੀ ਦੇਖਿਆ ਬੰਦਿਆਂ ਦੇ ਇੱਥੇ ਆਪਣੇ ਵੀ ਹੈਗੇ, ਆਲੇ ਦੁਆਲੇ ਵੀ ਹੈਗੇ ਨੇ, ਜਿਹੜਾ ਕਹਿੰਦਾ ਮੇਰਾ ਸੱਤ ਤੋਂ ਸੱਤ ਕਰਦਾ ਉਹ ਪੰਜ ਵਜੇ ਬਹਿ ਜਾਂਦਾ।
ਹੂੰ। ਨਹੀਂ ਚਲੋ ਉਹ ਹੌਸਲਾ ਹੋ ਜਾਂਦਾ। ਮੇਰਾ ਮੰਨ ਲਓ ਗਿਆਰਾਂ ਵਜੇ ਬਹਿੰਦਾ, ਤੁਹਾਡਾ ਸੱਤ ਵਜੇ, ਤੁਹਾਨੂੰ ਵੈਸੇ ਹੀ ਹੌਸਲਾ ਵੀ ਇਹ ਤਾਂ ਮੇਰੇ ਘਰੇ ਸੱਤ ਵਜੇ ਆ, ਮੇਰਾ ਗਿਆਰਾਂ ਵਜੇ ਤੋਂ ਬਾਅਦ ਮੈਂ ਮਾੜਾ ਮੇਰਾ ਦਿਲ ਧੜਕਣ ਲੱਗ ਜਾਣਾ ਵੀ ਘਰੇ ਵਾਲਾ ਟਾਈਮ ਹੋ ਗਿਆ ਵੀ ਉਸ ਤੋਂ ਬਾਅਦ।
ਨਹੀਂ ਇਹ 'ਚ ਫਿਰ ਨਹੀਂ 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 ਜਿਵੇਂ ਹੁਣ ਸਾਡੇ ਸੋਨੀ ਕੋਲੇ ਕਬੂਤਰ ਨੇ, ਚੇਲਾ ਮੇਰਾ ਬਰਮਪੁਰ ਵਾਲਾ ਸੋਨੀ, ਠੀਕ ਹੈ, ਉਹਦੇ ਕਈ ਕਬੂਤਰ ਇਹ ਜਿਹੇ ਡੇਢ ਘੰਟੇ ਤੋਂ ਬਾਅਦ ਕੁੱਟ ਕੇ ਵੀ ਨਹੀਂ ਉੱਡਦੇ, ਬਾਜ ਬਾਜੀ 'ਚ ਹੁੰਦੇ ਨੇ ਉਹ।
ਹਾਂਜੀ। ਹਾਂਜੀ ਹਾਂ ਹਾਂਜੀ।
ਆਪਾਂ ਹੀ ਫਰਿੱਜ ਜਿੱਤੀ ਆ ਉਹਦੇ ਨਾਲ, ਕੁੱਟ ਕੁੱਟ ਕੇ ਘਰੇ ਮਸਾਂ ਗੇੜੇ ਦਵਾਉਂਦੇ ਸੀ, ਅਸਾਂ ਹੀ ਫਰਿੱਜ ਜਿੱਤੀ ਆਪਾਂ ਉਹਦੇ ਨਾਲ।
ਇਹ ਨਸਲ ਦਾ ਫਰਕ ਆ।
ਨਸਲ ਦਾ ਫਰਕ ਆ। ਨਹੀਂ ਨਹੀਂ ਉੱਡ ਕੇ ਰਾਜੀ ਘਰੇ ਉਹ ਬਾਹਰ ਮਰਦੇ ਨੇ। ਜਿਹੜੇ ਫੌਜੀ ਵਾਲੇ ਕਬੂਤਰ ਆ ਉਹ ਵੀ ਇੱਕ ਡੇਢ ਵਜੇ ਤੇ ਉੱਡਦੇ ਨੇ ਮੇਰੇ ਕੋਲੇ ਤਾਂ
ਅੱਛਾ ਤੁਹਾਡੀ ਇਹ ਇਹ ਤਿਆਰ ਕਰ ਲਏ ਬਾਈ ਜੀ। ਜਿਹੜਾ ਉਹ ਕਬੂਤਰ ਆ ਗਿਆ ਉਹਨੂੰ ਬਦਾਮ ਗਰੇਵੀ ਦਿੰਦੇ ਆ, ਉਹਦੀ ਪ੍ਰੋਪਰ ਇਨਫੈਕ ਇਹਨਾਂ ਇਹਨਾਂ ਨੂੰ ਇਨਫੈਕਸ਼ਨ ਵੀ ਹੁੰਦੀ ਆ।
ਕਰ ਸਾਰੇ ਹੀ ਕਰਦੇ ਆ। ਇਨਫੈਕਸ਼ਨ ਤਾਂ ਇਹ ਆ ਵੀ ਜਿਵੇਂ ਹੁਣ ਗਰਮੀ ਗੁਰਮੀ ਪੈਂਦੀ ਉਹ ਤਾਂ ਪਊਗੀ, ਜਿਹੜਾ ਵੱਧ ਉੱਡ ਕੇ ਆਊ ਉਹਨੂੰ ਤਾਂ ਪਊਗੀ, ਜਿਹੜਾ ਚਾਹੇ ਬੰਦਾ ਚਾਹੇ ਜਾਨਵਰ ਆ ਚਾਹੇ ਹੈ ਤਾਂ ਇੱਕੋ ਹੀ ਚੀਜ਼ਾਂ ਨੇ।
ਅੱਛਾ ਜੀ। ਚਲੋ ਉਹ ਗੱਲ ਉਹ ਜੁਦਾ ਹੋ ਗਈ ਹੈ ਨਾ।
ਹਾਂ
ਹੁਣ ਮੰਨ ਲਓ ਜਿਹੜਾ ਜੂਥ ਆ ਕਬੂਤਰਾਂ ਦਾ, ਤੁਹਾਨੂੰ ਮੈਂ ਦੱਸਿਆ ਵੀ ਬਾਰਾਂ ਹਜ਼ਾਰ ਸੱਤ ਸੌ ਉਨੱਤੀ ਪਿੰਡਾਂ 'ਚ ਹੀ, ਇੱਕ ਕੋਲੇ ਨਹੀਂ ਵੀਹਾਂ ਵੀਹਾਂ ਕੋਲੇ ਆ।
ਬਹੁਤ ਆ, ਜਾਂ ਜੂਹ ਚ ਜ਼ਿਆਦਾ ਕਰੇਜ ਆ, ਬਾਹਲੇ ਪਿੰਡਾਂ 'ਚ ਸੌ ਸੌ ਬੰਦਿਆਂ ਕੋਲੇ ਕਬੂਤਰ
ਤੇ ਆ ਹੁਣ ਪਰਸੋਂ ਹੀ ਹਜੇ ਜੁੱਪੇ ਉਹਨਾਂ ਦੀ ਮੂਵੀ ਪਈ ਆ, ਉਹਨੂੰ ਹਜ਼ਾਰਾਂ ਬੰਦਿਆਂ ਨੇ ਹਾਂਜੀ ਉਹ ਕਰ ਰਹੇ ਆ।
ਕਰਨਗੇ। ਹਾਂ
ਜਿਹੜੀ ਅਸਲ 'ਚ ਖੇਡ ਆ ਇਹ ਪਾਣੀ ਧਾਣੀ ਜਿਹੜਾ ਬਾਈ ਜੀ ਬਣਾਉਂਦੇ ਆ ਤੁਸੀਂ, ਆਲੂ ਬੁਖਾਰਾ ਵਗੈਰਾ ਜੋ ਵੀ ਆ, ਇਹਦਾ ਮਹੱਤਵ ਹੈ।
ਹੈ ਜ਼ਰੂਰ ਆ, ਪਰ ਫੇਰ ਉਹੀ ਆ ਵੀ ਜੁੱਪੇ ਉਹਨਾਂ ਦੀ ਮੇਰਾ ਖਿਆਲ ਉਹਨੇ ਕੁਐਸਚਨ ਪਤਾ ਨਹੀਂ ਉਹਨਾਂ ਨੂੰ ਹੀ ਆਨਸਰ ਕਰਨਾ ਚਾਹੀਦਾ ਸੀ।
ਹਾਂਜੀ ਹਾਂਜੀ।
ਇਹ ਇੱਕ ਸਾਲ ਉਹ ਕਈ ਬਾਜ਼ੀਆਂ ਹਾਰ ਗਏ, ਹਰੇ ਮੇਰੇ ਕੋਲੇ ਆ ਗਏ,
ਹਰੀ ਹਾਂਜੀ ਹਾਂਜੀ। ਤੁਹਾਡੇ ਕੋਲੇ ਆ ਦੱਸ ਦੇ ਸੀਗੇ।
ਠੀਕ ਹੈ, ਆ ਗਏ।
ਹਾਂਜੀ। ਹੂੰ।
ਉਹਨੂੰ ਇੱਕ ਛੋਟੀ ਜਿਹੀ ਚੀਜ਼ ਦੱਸੀ,
ਅੱਛਾ ਜੀ।
ਸਾਰੀਆਂ ਬਾਜ਼ੀਆਂ ਜਿੱਤੀ। ਕੁਛ ਵੀ ਨਹੀਂ ਸੀ ਉਹ ਚ, ਖੇਡ ਕੋਈ ਵੀ ਨਹੀਂ ਸੀ, ਉਹਨਾਂ ਦਾ ਉਡਾਉਣ ਦਾ ਤਰੀਕਾ ਗਲਤ ਸੀ
ਅੱਛਾ, ਤਰੀਕਾ ਗਲਤ ਸੀ
ਬਸ। ਮੈਂ ਕੁਛ ਨਹੀਂ ਦੱਸਿਆ ਉਹਨਾਂ ਨੂੰ ਜੇ ਕਹੇ, ਮਤਲਬ ਉਹਨਾਂ ਦਾ ਇਹ ਨਹੀਂ ਸੀ ਵੀ ਮੈਂ ਖੇਡ ਦੱਸਤੀ ਉਹਨਾਂ ਨੂੰ।
ਅੱਛਾ ਜੀ।
ਜੇ ਮੈਂ ਮੇਰੇ ਕੋਲੇ ਆਏ ਦੋ ਹੀ ਭਾਈ ਆਏ ਵੀ ਯਾਰ ਵੀ ਕੀ ਕਰੀਏ, ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਕਰਦੇ, ਠੀਕ ਆ, ਹੋ ਸਕਦਾ ਤੇਰੇ ਨਾਲ ਸ਼ੇਅਰ ਕਰੀਏ, ਆਨਲਾਈਨ ਨਹੀਂ ਔਨ ਰਿਕਾਰਡ ਨਹੀਂ ਕਰਦਾ ਬੰਦਾ।
ਹਾਂਜੀ। ਅੱਛਾ ਜੀ।
ਚਲੋ ਛੋਟੀਆਂ ਮਤਲਬ ਗੱਲਾਂ ਡੂੰਘੀਆਂ ਵੀ ਨੇ, ਹੈ ਵੀ ਕੁਛ ਨਹੀਂ ਹੈ।
ਅੱਛਾ ਜੀ।
ਉਦੋਂ ਬਾਅਦ ਬਾਜ਼ੀਆਂ ਜਿੱਤੇ ਨੇ ਉਹ ਬੰਦੇ, ਮੁੜ ਕੇ ਧੰਨਵਾਦ ਡੱਬਾ ਲੈ ਕੇ ਕਰਕੇ ਗਏ ਨੇ।